ਲੁਧਿਆਣੇ ਦੇ ਸਿਆਣੇ ਲੋਕਾਂ ਨੇ ਬਿਲਕੁਲ ਸਹੀ ਫੈਸਲਾ ਕੀਤਾ ਤੇ ਐਤਕੇ ਵੀ ਲੋਕਾਂ ਨੇ ਉਹੀ ਸਿਆਣਪ ਦਿਖਾਈ ਵੀ ਇੱਧਰ ਵੀ ਕੰਜਰਾ ਇੱਧਰ ਵੀ ਕੰਜਰਾ ਫਾਇਦਾ ਕਿਸੇ ਨੇ ਕਰਨਾ ਨਹੀਂ ਤਾਂ ਫਿਰ ਜਿਹੜਾ ਕੋਈ ਦੰਦਿਆ ਲੈ ਕੇ ਤਾਂ ਜਿਵੇਂ ਭਗਵੰਤ ਮਾਨ ਕਹਿੰਦਾ ਹੁੰਦਾ ਵੀ ਲੈ ਕੇ ਸਾਰੇ ਪਾਸਿਓ ਫਿਰ ਕਹਦਾ ਕਿ ਹਮ ਕਰਦੇਓ ਉਹੀ ਕੁਝ ਲੋਕਾਂ ਨੇ ਕੀਤਾ ਤੇ ਲੋਕਾਂ ਦਾ ਫੈਸਲਾ ਜਿਹੜਾ ਆਇਆ ਤੇ ਲੋਕ ਉਥੇ ਜਿੱਤੇ ਆ 48% ਲੋਕਾਂ ਨੇ ਸਾਰੇ ਹੀ ਨਕਾਰਤੇ ਮਤਲਬ ਕੀ ਆ ਕਿ ਰਿਜ਼ਲਟ ਲੋਕਪੱਖੀ ਆਇਆ ਹਰੇ ਉਥੇ ਕੋਣਾ ਸਾਰੇ ਲੀਡਰੀ ਹਾਰ ਕੇ ਉਥੇ ਜਿੱਤਿਆ ਕੋਈ ਨਹੀਂ ਕਿ 20% ਵੋਟਾਂ ਲੈ ਕੇ ਟੋਟਲ ਵੋਟ ਦੇ ਵਿੱਚੋਂ 20% ਲੈ ਕੇ ਜੇ ਕੋਈ ਆਪਦੇ ਆਪ ਨੂੰ ਆਗੂ ਕਹਾਉਂਦਾ ਉਦੋਂ ਨਲਾਇਕ ਬੰਦਾ ਕਿਹੜਾ ਹੋ ਜਾ ਰ ਤੇ ਰਿਜ਼ਲਟ ਜਮਾ ਸ਼ੀਸ਼ੀਆਂ ਨੂੰ ਸਾਫ਼ ਹੋ ਗਿਆ ਮਤਲਬ ਇਹ ਆ ਕਿ ਪੰਜਾਬ ਦੇ ਲੋਕਾਂ ਨੂੰ ਭਰੋਸਾ ਕਿਸੇ ਤੇ ਨਹੀਂ ਰਿਹਾ ਜਿਹੜੇ 51.33% ਲੋਕ ਵੋਟਾਂ ਪਾ ਕੇ ਆਏ ਆ ਨਾ ਉਹ ਵੀ ਉਹੀ ਲੋਕ ਨੇ ਜਿਨ੍ਹਾਂ ਨੇ ਜਾਦਾ ਕੀ ਹੈ ਕੁਛ ਕਿਸੇ ਤੋਂ ਲਿਆ ਦਿੱਤਾ ਹੁੰਦਾ ਜਾਂ ਕਿਸੇ ਨੇ ਨਿੱਜੀ ਕੰਮ ਲਏ ਹੁੰਦੇ ਆ ਜਾਂ ਜਿਨ੍ਹਾਂ ਨੇ ਬੜੀ ਘੁੱਟ ਕੇ ਪੂਛ ਫੜੀ ਵੀ ਹੁੰਦੀ ਆ ਉਹੀ ਲੋਕ ਸਿਰਫ ਵੋਟਾਂ ਪਾਉਣ ਗਏ ਆ ਸਿਆਣਾ ਬੰਦਾ ਲੁਧਿਆਣੇ ਵੋਟ ਪਾਉਣ ਨਹੀਂ ਗਿਆ ਕਿਉਂਕਿ ਡੱਕਾ ਫਰਕ ਨਹੀਂ ਪੈਂਦਾ ਇਹਨਾਂ ਵੋਟਾਂ ਦੇ ਰਿਜ਼ਲਟ ਦਾ ਹੁਣ ਕਾਂਗਰਸ ਕਹੀ ਜਾਵੇ ਸਾਡਾ ਸੈਮੀਫਾਈਨਲ ਆ ਜੀ ਕਾਹਦਾ ਸੈਮੀਫਾਈਨਲ ਆ ਆ 2024 ਵਾਲੀਆਂ ਵੋਟਾਂ ਪੈ ਕੇ ਆਟੀਆਂ ਉਧਰੋਂ ਬਿਲਕੁਲ ਉਲਟ ਰਿਜ਼ਲਟ ਕੀ ਹੈ ਕੱਲ੍ਹ ਸਾਬਤ ਹੋਣਾ ਕਿਉਂਕਿ ਉਦੋਂ ਕੀ ਸਭ ਤੋਂ ਵੱਧ ਵੋਟਾਂ ਕਿਹਨੂੰ ਪਈਆਂ ਸੀ ਭਾਜਪਾ ਨੂੰ ਪਈਆਂ ਸੀ ਤੇ ਉਦੋਂ ਭਾਰਤ ਭੂਸ਼ਨਾਸ਼ੂ ਨੇ ਦੋਗਲਾ ਚਿਹਰਾ ਦਿਖਾਇਆ ਸੀ ਕਹਿੰਦੇ ਉਹਦੇ ਉਸੇ ਕਰਕੇ ਰਾਜੇ ਬੜਿੰਗ ਨਾਲ ਤੜਿੰਗਾ ਇਹ ਉਦੋਂ ਫਿਰ ਸਪੋਰਟ ਕਿਹਨੂੰ ਕੀਤੀ ਸੀ ਬਿੱਟੂ ਨੂੰ ਕੀਤੀ ਸੀ ਤੇ ਸਭ ਤੋਂ ਵੱਧ ਵੋਟਾਂ ਭਾਜਪਾ ਨੂੰ ਨਿਕਲੀਆਂ ਸੀ ਤੇ ਐਸ ਵਾਰ ਭਾਜਪਾ ਨੇ ਪਹਿਲੀ ਕਿਲਾ ਕੈਂਡੀਡੇਟ ਹੀ ਲੇਟ ਡਿਕਲੇਅਰ ਕੀਤਾ ਤੇ ਇਹ ਕੋਈ ਹੀ ਭਾਜਪਾ ਕੀ ਆ ਮਗਰਲੇ ਪਾਸੇ ਦਿਸੂਗੀ ਹੋ ਸਕਦਾ ਸ਼ਹਿਰੀ ਲੋਕ ਸਿਆਣੇ ਹੁੰਦੇ ਚੁੱਪ ਕੀਤੇ ਫਿਰ ਵੀ ਭਾਜਪਾ ਨੂੰ ਕੁਝ ਨਾ ਕੁਝ ਲੋਕ ਵੋਟਾਂ ਪਾਉਣਗੇ ਕਿਉਂਕਿ ਉਹਨੂੰ ਖੁਸ਼ ਕਰਨ ਦੇ ਮਾਰੇ ਨੇ ਜਿਹੜਾ ਇਹਨਾਂ ਨੇ ਟਰਿਕ ਖੇਡਿਆ ਸੀ ਨਾ ਇਨਕਲਾਬੀ ਪਾਰਟੀ ਨੇ ਜਿਵੇਂ ਮੋਰਚੇ ਨੂੰ ਧੱਕੇ ਨਾਲ ਚਕਾਇਆ ਕਿਉਂਕਿ ਲੁਧਿਆਣੇ ਦੇ ਕਹਿੰਦੇ ਜੀ ਸ਼ਹਿਰੀ ਲੋਕ ਆ ਵਪਾਰੀ ਲੋਕ ਆ ਉਹ ਇਹਦੇ ਕੀ ਵਿਰੋਧ ਆ ਤੇ ਮੈਜੋਰਟੀ ਉਹ ਸੀਟ ਤੇ 175000 ਦੇ ਵਿੱਚੋਂ 130000 ਕੀ ਆ ਹਿੰਦੂ ਕਮਿਊਨਿਟੀ ਦੀ ਕਹਿੰਦੇ ਵੋਟ ਹੈਗੀ ਐ ਇਸ ਕਰਕੇ ਉਹਨਾਂ ਨੂੰ ਖੁਸ਼ ਕਰਨ ਦੇ ਮਾਰੇ ਨੇ ਕਿਸਾਨ ਅੰਦੋਲਨ ਵਾਲਾ ਮੋਰਚਾ ਕੀਆ ਤੇ ਧੱਕੇ ਨਾਲ ਜਬਰੇ ਚਕਾਇਆ ਸੀ ਉਹਦਾ ਕਹਿੰਦੇ ਬੈਨੀਫਿਟ ਹੋਊਗਾ ਬੀਜੇਪੀ ਦੀ ਜਿਹੜੀ ਕੀ ਆ ਕਾਡਰ ਵੋਟ ਹੈਗੀ ਆ ਉਹ ਸ਼ਹਿਰਾਂ ਦੇ ਵਿੱਚ ਕੀ ਆ ਮਜ਼ਬੂਤ ਹੁੰਦੀ ਆ ਉਹ ਵੋਟ ਜ਼ਰੂਰ ਪੈਣੀ ਆ ਇਸ ਕਰਕੇ ਮੁਕਾਬਲਾ ਨੇੜੇ ਤੇੜੇ ਦਾ ਹੀ ਹੋਣਾ ਤੇ ਕੁੱਲ ਵੋਟ ਪੋਲ ਕਿੰਨੀ ਹੋਈ ਆ 51.33 ਲਗਭਗ 90000 ਤੋਂ ਘੱਟ ਹੀ ਵੋਟ ਪੋਲ ਹੋਈ ਆ ਇਸ ਕਰਕੇ 30000 ਦੇ 게ਟ ਦੇ ਵਿੱਚ ਵੋਟ ਲਾਈਨ ਵਾਲਾ ਬੰਦਾ 100% ਕਹਿੰਦੇ ਜਿੱਤੂਗਾ ਤੇ ਹੋ ਰਿਜ਼ਲਟ ਕੀ ਆ ਬਿਲਕੁਲ ਸਾਫ ਉਥੇ ਲੋਕਾਂ ਨੂੰ ਵੀ ਹੋ ਚੁੱਕਿਆ ਤੇ ਜਿਹੜੇ ਤੰਗ ਨਾਲ ਸੱਟਾ ਬਾਜ਼ਾਰ ਗਰਮ ਆ ਉਥੇ ਆਮ ਆਦਮੀ ਪਾਰਟੀ ਵਾਸਤੇ ਲੱਖ ਰੁਪਏ ਦਾ 1 ਲੱਖ 45000 ਪਤਾ ਨਹੀਂ 55000 ਦਿੰਦੇ ਆ ਆਹੀ ਰੇਟ ਕੀ ਆ ਭਾਜਪਾ ਦਾ ਚੱਲਦਾ ਤੇ ਆਸ਼ੂ ਦੇ ਉੱਤੇ ਕੀ ਆ ਸੱਟਾ ਬਾਜ਼ਾਰ ਬਿਲਕੁਲ ਉਹਨੂੰ ਕੀ ਖਤਮ ਹਰਾ ਰਿਹਾ ਉਹਦੇ ਤੇ ਸਭ ਤੋਂ ਵੱਧ ਕੀ ਆ 8 ਗੁਣਾ ਪੈਸੇ ਦਿੱਤੇ ਜਾ ਰਹੇ ਆ ਉਸ ਹਿਸਾਬ ਦੇ ਨਾਲ ਭਾਰਤ ਭੂਸ਼ਣ ਆਸ਼ੂ ਨੂੰ ਤੀਜੇ ਨੰਬਰ ਤੇ ਸੱਟਾ ਬਾਜ਼ਾਰ ਰੱਖ ਰਿਹਾ ਤੇ ਕੁਝ ਕਾਂਗਰਸੀ ਵੀਰ ਜਿਹੜੇ ਪ੍ਰਚਾਰ ਕਰਨ ਕੀ ਆ ਯਾਰ ਦੋਸਤ ਉਥੇ ਗਏ ਵੀ ਸੀਗੇ ਉਹਨਾਂ ਦੇ ਦਿਸਮ ਮੁਤਾਬਕ ਜਿਵੇਂ ਕਿ ਇਹ ਹਾਲਾਤ ਹੈਗੇ ਉਥੇ ਜਿੱਤੂ ਦਾ ਕਹਿੰਦੇ ਆਮ ਆਦਮੀ ਪਾਰਟੀ ਕਿਉਂਕਿ ਸਭ ਤੋਂ ਵੱਧ ਸਮਾਂ ਵੀ ਉਹਨਾਂ ਨੂੰ ਮਿਲਿਆ ਦੂਜੀ ਗੱਲ ਸਭ ਤੋਂ ਵੱਧ ਰੁਪਏ ਵਾਲਾ ਕੈਂਡੀਡੇਟ ਵੀ ਉਹਨਾਂ ਕੋਲੇ ਸੀ ਤੇ ਦੂਜੀ ਗੱਲ ਪੁਲਸ ਪ੍ਰਸ਼ਾਸਨ ਦਾ ਤੰਤਰ ਜਿਹੜਾ ਡੰਡਾ ਵੀ ਉਹਨਾਂ ਕੋਲੇ ਸੀ ਖੂਬ ਰੱਜ ਕੇ ਕੀਆ ਉਹਨਾਂ ਨੇ ਪੈਸੇ ਵੀ ਵੰਡੇ ਆ ਧੱਕੇਸ਼ਾਹੀ ਵੀ ਕੀਤੀ ਤੇ ਧੱਕੇਸ਼ਾਹੀ ਦੇ ਨਵੇਂ ਰਿਕਾਰਡ ਵੀ ਕਾਇਮ ਕੀਤੇ ਆ ਜਿਵੇਂ ਦੱਸਦੇ ਜੀ ਕਹਿੰਦੇ ਤਿੰਨ ਟਰੱਕ ਕੀ ਮਾਰਕਫੈਟ ਦੇ ਇਕਦਮਾਂ ਤੋਂ ਭਰ ਕੇ ਬਾਗੇ ਉੱਥੇ ਚਿੱਟੇ ਬੂਰਿਆਂ ਦੇ ਵਿੱਚ ਕਿਵੇਂ ਲੋਕਾਂ ਨੂੰ ਕੀ ਆ ਰਾਸ਼ਨ ਪਾਣੀ ਵੰਡਿਆ ਜਾ ਰਿਹਾ ਸੀ ਕੱਲਾ ਰ ਤੇ ਇਕੱਲੇ ਇੱਕ ਵੱਲੋਂ ਨਹੀਂ ਵੰਡਿਆ ਗਿਆ ਵੰਡਿਆ ਸਾਰਿਆਂ ਨੇ ਆ ਪਰ ਭਾਈ ਜੀ ਦਾ ਡੰਡਾ ਹੁੰਦਾ ਨਾ ਉਹ ਵੱਧ ਵੰਡ ਜਾਂਦਾ 50 ਕਰੋੜ ਰੁਪਏ ਦੇ ਨੇੜੇ ਕਹਿੰਦੇ ਕਿ ਹਰ ਰੁਪਿਆ ਆਰਮਨਾਲ ਤੋਂ ਵੱਧ ਹੀ ਲਾਤਾ ਉਹ ਕੁਝ ਪੱਤਰਕਾਰਾਂ ਨੂੰ ਕੀ ਚੁੱਪ ਕਰਾਉਣ ਵਾਸਤੇ ਉੱਥੇ ਕਰੋੜ ਕਰੋੜ ਰੁਪਈਆ ਇੱਕ ਢੇਰ ਨੂੰ ਵੀ ਦਿੱਤਾ ਗਿਆ ਕਹਿੰਦੇ ਤੇ 50 ਕਰੋੜ ਦੇ ਸਾਹਮਣੇ ਜੇ ਮੈਂ ਕਿ ਅਸੀਂ ਵੋਟ ਮੰਨ ਕੇ ਚੱਲ ਗਏ ਤਾਂ 15000 ਤੋਂ ਉੱਤੇ ਦੀ ਇੱਕ ਵੋਟ ਪਈ ਆ ਉਸ ਕੈਂਡੀਡੇਟ ਨੂੰ ਉਦੋਂ ਕੀ ਕੀ ਭੜਾ ਭਾਲਦੇ ਆ ਲੋਕ ਲੋਕ ਵਹਿਤਰ ਜਾਣਦੇ ਆ ਇਹ ਸਾਡਾ ਫਾਇਦਾ ਕਿਸੇ ਨੇ ਨਹੀਂ ਕਰਨਾ ਤੇ ਇਸ ਇਲੈਕਸ਼ਨ ਦਾ ਪੰਜਾਬ ਦੀ 2027 ਵਾਲੀ ਇਲੈਕਸ਼ਨ ਤੇ ਡੱਕਾ ਫਰਕ ਨਹੀਂ ਪੈਂਦਾ ਕਿਉਂਕਿ ਜਿਨ੍ਹਾਂ ਨੇ ਫਰਕ ਪਾਉਣਾ ਉਹ ਤਾਂ ਘਰੋਂ ਨਹੀਂ ਨਿਕਲੇ ਉਹ ਤਾਂ ਆਪਦੇ ਘਰਾਂ 'ਚ ਕਹਿੰਦੇ ਕੀ ਕਰਦੇ ਸੀ ਆਕੇ ਸੌ ਜਾਂਦੇ ਸੀ ਦੁਪਹਿਰੇ ਵੀ ਆਕੇ ਕੰਮ ਧੰਦੇ ਤੋਂ ਤੇ ਕੁੱਤੇ ਖੁੱਲੇ ਛੱਡ ਦਿੰਦੇ ਸੀ ਤੇ ਜਿਹੜੇ ਇੱਥੋਂ ਵਿਚਾਰੇ ਪ੍ਰਚਾਰ ਕਰਨ ਵਾਸਤੇ ਗਏ ਸੀਗੇ ਪੂਛਾ ਫੜ ਕੇ ਉਹਨਾਂ ਦੀਆਂ ਉਹ ਜੰਗਲਿਆਵੀ ਦੀ ਉਤੋਂ ਦੀ ਹੋ ਕੇ ਝਾਤੀਆਂ ਮਾਰ ਕੇ ਦੇਖੀ ਜਾਂਦੇ ਸੀ ਕਿਉਂਕਿ ਘਰ ਵੱਡੇ ਸੀ ਤਖੜੇ ਨੋਕ ਸੀ ਉਹ ਲੋਕ ਵੋਟ ਪਾਉਣ ਨਹੀਂ ਗਏ ਤੇ ਕੁਝ ਲੋਕ ਜਿਹੜੇ ਸਿਆਣੇ ਸੀ ਉਹ ਵੀ ਘਰੋਂ ਵੋਟ ਪਾਉਣ ਨਹੀਂ ਨਿਕਲੇ ਜਿਹੜੇ ਨੇ ਕੀ ਰਿਜ਼ਲਟ ਡਿਸਾਈਡ ਕਰਨਾ ਉਹਨਾਂ ਵਾਲਾ 2027 ਦਾ ਉਹ ਬੰਦਿਆ ਨੇ ਐਤ ਕੀ ਕੀ ਆਪਦੀ ਵੋਟ ਜਿਹੜੀ ਹੈਗੀ ਆ ਉਹ ਗੁਪਤੀ ਰੱਖੀ ਆ ਤੇ ਜਿਹੜੇ ਨਿੱਕੇ ਮੋਡੇ ਕੰਮ ਹੁੰਦੇ ਆ ਨਾ ਜਦੋਂ ਬਾਈ ਇਲੈਕਸ਼ਨ ਹੁੰਦੀ ਹੁੰਦੀ ਆ ਮੇਰੇ ਖਿਆਲ 'ਚ 25 ਸਾਲਾਂ ਦਾ ਭਾਂਗਾ ਨਿਕਲ ਜਾਂਦਾ ਸਾਡੇ ਤਲਵੰਡੀ ਸਾਬੋ ਚ ਬਾਈ ਇਲੈਕਸ਼ਨ ਹੋਈ ਸੀ ਤਾਂ ਜਿਹੜਾ ਮੱਕ ਸੱਤਾਧਰ ਪਾਰਟੀ ਦਾ ਮੱਕ ਵੱਲੋਂ ਕੈਂਡੀਡੇਟ ਖੜਾ ਹੋਇਆ ਸੀ ਸਾਰਾ ਮੰਤਰੀ ਮੰਡਲ ਆ ਕੇ ਬਹਿ ਗਿਆ ਜਿੰਨੇ ਐਮ ਐਲ ਏ ਸਾਰੇ ਝੋਕ ਤੇ ਤੇ ਕੰਮ ਕੀ ਇਹ ਚੁਟਕੀਆਂ ਨਾਲ ਹੁੰਦੇ ਸੀ ਜਿਹੜਾ ਕੰਮ ਕਹਿ ਦਿੰਦੇ ਸੀ ਤੇ ਤੁਰਤ ਜਿਹੜੇ ਕੰਮ ਕਰਾਏ ਹੁੰਦੇ ਆ ਉਹਨਾਂ ਦਾ ਜ ਰਿਜ਼ਲਟ ਕੀ ਆ ਪਾਰਟੀ ਨੂੰ ਉਸ ਨੂੰ ਮਿਲ ਜਾਂਦਾ ਇਸ ਕਰਕੇ ਮੈਂ ਕਹਿਣਾ ਵੀ ਜਿੱਤੂ ਤਾਂ ਉੱਥੇ ਆਮ ਆਦਮੀ ਪਾਰਟੀ ਜਿਹਨੂੰ ਇਹ 2027 ਦਾ ਫਤਵਾ ਸਮਝੀ ਜਾਣ ਉਹਨਾਂ ਤੋਂ ਮੂਰਖ ਕੋਈ ਨਹੀਂ ਹੋਣਾ ਇਹ ਆਪਾਂ ਬਿੱਤਰ ਜਾਣਦੇ ਆ ਕਿ ਲੋਕ ਮੰਡ ਤੇ ਲਈ ਕੀ ਬੈਠੇ ਇਹਨਾਂ ਦੇ ਖਿਲਾਫ ਉਹ ਵੀ ਆਪਾਂ ਚੰਗੀ ਤਰ੍ਹਾਂ ਜਾਣਦੇ ਆ ਜਦੋਂ ਵੋਟ ਪਰਸੈਂਟੇਜ ਦੇਖੀ ਨਾ ਦੋਸਤੋ ਤਾਂ ਉਦੋਂ ਅਗਲੇ ਦਿਨ ਜਦੋਂ ਅਖਬਾਰ ਪੜ੍ਹਿਆ ਵੋਟ ਪਰਸੈਂਟੇਜ ਪੜੀ ਤੇ ਜਦੋਂ ਪੇਜ ਪਲਟਿਆ ਉਦੋਂ ਅਗਲੇ ਪੇਜ ਤੇ ਪੜ੍ਹ ਕੇ ਗੱਲ ਸਮਝ ਪੂਰੀ ਆ ਗਈ ਕਿ ਲੋਕਾਂ ਨੇ ਨਕਾਰੇ ਕਿਉਂ ਆ ਸੱਤਾਧਰ ਪਾਰਟੀ ਵੀ ਕਿ ਇੱਕ ਟੰਗਣਾ ਨਕਾਰੀ ਗਈ ਆ ਕਿਉਂਕਿ 20 ਤਰੀਕ ਦੇ 3 ਨੰਬਰ ਸਫੇ ਦੇ ਪੰਜਾਬੀ ਟਰਬਿਊਂ ਤੇ ਜਦੋਂ ਖਬਰਾਂ ਪੜ੍ਹਨ ਲੱਗਦੇ ਸੀ ਤਾਂ ਸਾਰਾ ਕੀ ਇਹ ਸ਼ੀਸ਼ਾ ਮੂਰੇ ਆ ਜਾਂਦਾ ਸੀ ਕਿ ਲੋਕਾਂ ਨੇ ਸਾਰੇ ਕਿਉਂ ਨਕਾਰਤੇ ਤਾਂ 3 ਨੰਬਰ ਪੇਜ ਤੇ ਪਹਿਲੀ ਖਬਰ ਕੀ ਸੀ ਵੀ ਜਲੰਧਰ ਦੇ ਨੇੜੇ ਇਹ ਨਕੋਦਰ ਪੈਂਦਾ ਉਥੇ ਜਿੰਮ ਦੇ ਬਾਹਰ ਇੱਕ ਮੁੰਡੇ ਨੂੰ ਦਿਨ ਦਿਹਾੜੇ ਗੋਲੀਆਂ ਮਾਰ ਕੇ ਮਾਰਤਾ ਉਸੇ ਪੇਜ ਤੇ ਸੀ ਕਹਿੰਦੇ ਬਿਸ਼ਨੋਈ ਦੇ ਗੈਂਗ ਦੇ ਪੰਜ ਮੈਂਬਰ ਸਨੇ ਹਥਿਆਰਾਂ ਦੇ ਕੀ ਰੰਗੇ ਹੱਥੀ ਫੜੇ ਗਏ ਆ ਜਿਨ੍ਹਾਂ ਨੇ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਹਿਸ਼ਾਰਪੁਰ ਦੇ ਗੜ ਸ਼ੰਕਰ ਦੇ ਨੇੜੇ ਆਰੀਅਨ ਨਾਂ ਦਾ ਜਿਹੜਾ ਮੁੰਡਾ ਸੀ ਜਿਹੜਾ ਜਲੰਧਰ ਤੋਂ ਜਾ ਰਿਹਾ ਸੀ ਆਪਦੇ ਦੋਸਤ ਦੇ ਨਾਲ ਉਹਨੂੰ ਗੋਲੀਆਂ ਮਾਰ ਕੇ ਦਿਨ ਦਿਹਾੜੇ ਉਹਨੂੰ ਮਾਰਿਆ ਭੋਗਪੁਰ ਦੇ ਇੱਕ ਏਜੰਟ ਤੋਂ ਤੰਗ ਆ ਕੇ ਇੱਕ ਬੰਦੇ ਨੇ ਕੀਆ ਖੁਦਕੁਸ਼ੀ ਕਰ ਲਈ ਜਿਹੜਾ ਉਹਦੇ ਪੈਸੇ ਦੱਬ ਗਿਆ ਸੀ ਉਹ ਮੁੰਡਾ ਕੀਆ ਖੁਦਕੁਸ਼ੀ ਕਰ ਗਿਆ ਤੇ ਮੋਹਾਲੀ ਦੇ ਵਿੱਚ ਸਾਈਬਰ ਅਪਰਾਧ ਕਰਨ ਵਾਲਾ ਕੀ ਇੱਕ ਗਰੋਹ ਫੜਿਆ ਗਿਆ ਜਿਹੜਾ ਲੋਕਾਂ ਨੂੰ ਕੀ ਲੁੱਟ ਰਿਹਾ ਸੀ ਸੰਤਾਨ ਦੇ ਨੇੜੇ ਇੱਕ ਪਿੰਡ ਦੀ ਖ਼ਬਰ ਸੀ ਜਿੱਥੇ ਇੱਕ ਪਿਓ ਦਾ ਪਹਿਲਾ ਪੁੱਤ ਮਰ ਗਿਆ ਸੀ ਚਿੱਟੇ ਦੇ ਨਾਲ ਉਹਦਾ ਦੂਜਾ ਪੁੱਤ ਵੀ ਕੀ ਚਿੱਟੇ ਦੀ ਭੇਟ ਚੜ੍ਹ ਕੇ ਕਹਿੰਦੇ ਇੱਕ ਅੱਗੇ ਪਿੰਡ ਦਾ ਨੌਜਵਾਨ ਇੱਕ ਕੀ ਨਹਿਰ ਚ ਤੰਗ ਹੋ ਕੇ ਜਿਹੜੇ ਆਰਥਿਕਤਾ ਤੋਂ ਆਪਦੀ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰ ਜਾਂਦਾ ਤੇ ਹੁਸ਼ਿਆਰਪੁਰ ਦੇ ਨੇੜੇ ਦਸੂਹੇ ਦਾ ਇੱਕ ਨੌਜਵਾਨ 11ਵੀਂ ਕਲਾਸ ਚ ਪੜਦਾ ਕਹਿੰਦੇ ਫਾਹਾ ਲੈ ਕੇ ਦਰਖਤ ਦੇ ਨਾਲ ਪਿੰਡ ਦੇ ਬਾਹਰਲੇ ਪਾਸੇ ਉਹ ਖੁਦਕੁਸ਼ੀ ਕਰ ਲੈਂਦਾ ਇਹ 20 ਤਰੀਕ ਦੀਆਂ ਕੱਲੀ ਦੀਆਂ ਇੱਕ ਦਿਨ ਦੀਆਂ ਪੰਜਾਬੀ ਟਰਬਿਊਂ ਦੇ ਤਿੰਨ ਨੰਬਰ ਦੀਆਂ ਖਬਰਾਂ ਨੇ ਮੈਨੂੰ ਐਂ ਦੱਸੋ ਇਹ ਜੇ ਮਾਹੌਲ ਦੇ ਵਿੱਚ ਕਿਹੜਾ ਬੰਦਾ ਘਰੋਂ ਨਿਕਲ ਕੇ ਇਹਨਾਂ ਲੋਕਾਂ ਨੂੰ ਵੋਟ ਪਾਉਣ ਜਾਊਗਾ ਹੁਣ ਡੰਡੇ ਦੇ ਪੈਸੇ ਤੇ ਜ਼ੋਰ ਨਾਲ ਇਸ ਤਰੀਕੇ ਨਾਲ ਏਸੀ, ਕੂਲਰ, ਫ੍ਰਿਜ ਹੋਰ ਬਹੁਤ ਕੁਝ ਬੰਡਿਆ ਗਿਆ, ਬੱਚਿਆਂ ਦੇ ਸਕੂਲ ਬੈਗ ਬੰਡੇ ਗਏ ਆ ਜਿਹਦੇ ਉੱਤੇ ਕੈਂਡੀਡੇਟ ਦੀ ਫੋਟੋ ਵੀ ਲੱਗੀ ਸੀ ਆਮ ਆਦਮੀ ਪਾਰਟੀ ਵਾਲੇ ਦੀ। ਤਾਂ ਉਹ ਚੀਜ਼ਾਂ ਲੋਕਾਂ ਦੇ ਅਸਰ ਪਾਉਂਦੀਆਂ ਨੇ ਪਰ ਪਾਉਂਦੀਆਂ। ਕਿਉਂਕਿ ਜਿਹੜਾ ਕੀ ਆ ਨੇੜੇ ਜੇ ਜਾ ਕੇ ਕੀ ਆ ਕੁਝ ਕੀਤਾ ਜਾਂਦਾ ਨਾ ਲੋਕਾਂ ਨੂੰ ਨਗਦ ਜਿਹੜਾ ਤੁਰਤ ਫੁਰਤ ਆਸ ਤੇ ਜਾਂ ਵੋਟਾਂ ਦੇਣ ਜਿਹੜਾ ਕੁਝ ਕੀ ਆ ਮਿਲ ਜਾਂਦਾ। ਜਿਹੜਾ ਗਰੀਬ ਬੰਦਾ ਹੈਗਾ ਵਿਚਾਰਾ ਉਹ ਤਾਂ ਫਿਰ ਕੀ ਉਹਦੇ ਮਗਰ ਲਾ ਕੇ ਵੋਟ ਪਾ ਦਿੰਦਾ। ਬਾਕੀ ਮੁੱਦਿਆਂ ਦੀ ਗੱਲ ਤਾਂ ਉੱਥੇ ਕੀ ਆ ਨਾ ਦਾ ਕਿਸੇ ਨੇ ਕਰਨ ਦਿੱਤੀ ਆ, ਨਾ মিডিਆ ਨੇ ਸਾਥ ਦਿੱਤਾ। ਸਾਰੇ ਚੈਨਲ ਚੁੱਪ ਸੀ ਵਿਚਾਰੇ ਸਾਰੇ ਪੰਜਾਬ ਦੇ ਦੁਖੀ ਲੋਕ ਇਕੱਠੇ ਹੋ ਜਾ ਜਾ ਉੱਤੇ ਕੀ ਮੁਜ਼ਾਰੇ ਕਰਦੇ ਰਹੇ ਆ ਨਾ ਤਾਂ ਕਿਸੇ ਅਖਬਾਰ ਨੇ ਨਾ ਸੋਸ਼ਲ ਮੀਡੀਆ ਚੈਨਲ ਨੇ ਕਿਸੇ ਨੇ ਵੀ ਕਵਰੇਜ ਨਹੀਂ ਦਿੱਤੀ ਤੇ ਮਗਰ ਲਾ ਹਫਤਾ ਦਾ ਸਾਰਾ ਕੀ ਉਹ ਭਾਬੀ ਦੇ ਕਤਲ ਦੇ ਮਗਰ ਹੀ ਸਾਰੇ ਲੋਕ ਕੀ ਲੱਗੇ ਫਿਰਦੇ ਸੀਗੇ ਜਿਹਦੇ ਕਰਕੇ ਅਸਲ ਮੁੱਦਿਆਂ ਦੀ ਗੱਲ ਉਸ ਇਲੈਕਸ਼ਨ ਦੇ ਵਿੱਚ ਕਿਸੇ ਤਰਨੇ ਵੀ ਨਹੀਂ ਕੀਤੀ ਲੋਕਤੰਤਰ ਦੇ ਤਮਾਸ਼ੇ ਦਾ ਜਿਹੜਾ ਜਲੂਸ ਆ ਉਹ ਕੱਲ ਨੂੰ ਸਾਰਿਆਂ ਦੇ ਸਾਹਮਣੇ ਆ ਜਾਣਾ ਪਰ ਮੈਂ ਫਿਰ ਵੀ ਉਹਨਾਂ ਲੋਕਾਂ ਨੂੰ ਵਧਾਈ ਦੇਣਾ ਜਿਹੜੇ ਲੋਕ ਘਰੋਂ ਵੋਟ ਪਾਉਣ ਹੀ ਨਹੀਂ ਗਏ ਜਿਨ੍ਹਾਂ ਨੇ ਸਾਰੇ ਨਕਾਰਤੇ